ਤੋਂ ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਜਦੋਂ ਦੋ ਪਾਰਟੀਆਂ ਜੰਗ ਦੇ ਮੈਦਾਨ ਦੇ ਵਿੱਚ ਹੋਣ, ਫਿਰ ਜਿੱਤ ਤੇ ਹਾਰ ਮਾਇਨੇ ਨਹੀਂ ਰੱਖਦੀ, ਕਿਉਂਕਿ ਜ਼ੋਰ ਦੋਨਾਂ ਪਾਸਿਓਂ ਲੱਗਿਆ ਹੁੰਦਾ ਆ। ਪਿਛਲੇ ਦਿਨੀ ਤੁਸੀਂ ਵਰਲਡ ਕੱਪ ਮੈਚ ਦੇਖਿਆ, ਇਹਦੀ ਨਾਲ ਨਾਲ ਵੀਡੀਓ ਦੇਖੋ, ਆਪਾਂ ਨਾਲ ਨਾਲ ਗੱਲ ਵੀ ਕਰਦੇ ਹਾਂ ਕਿਵੇਂ ਤਿੰਨ ਬੋਲਰਾਂ ਨੇ ਪੂਰੇ ਮੈਚ ਨੂੰ ਆਪਣੀ ਪਕੜ ਦੇ ਵਿੱਚ ਲਿਆਂਦਾ, ਇੱਕ ਹਾਰਿਆ ਹੋਇਆ ਮੈਚ ਜਿੱਤਿਆ। ਤੀਹ ਗੇਂਦਾਂ ਰਹਿੰਦੇ ਹੋਏ ਮੈਚ ਤੇ ਪਕੜ ਬਣਾਈ, ਤੀਹ ਬਾਲਾਂ ਵਿੱਚ ਤੀਹ ਰਨ ਚਾਹੀਦੇ ਸੀ, ਜਿਹਦੇ ਵਿੱਚ ਜਸਪ੍ਰੀਤ ਬੁਮਰਾਹ, ਸਾਡੇ ਪੰਜਾਬ ਦਾ ਪੁੱਤ ਅਰਸ਼ਦੀਪ ਸਿੰਘ ਤੇ ਪਾਂਡਿਆ, ਇਹਨਾਂ ਦੋਨਾਂ ਦੀ ਗੇਂਦਬਾਜ਼ੀ, ਤਿੰਨ ਜਾਣਿਆਂ ਦੀ ਗੇਂਦਬਾਜ਼ੀ ਦੇ ਸਦਕਾ ਜੋ ਵਰਲਡ ਕੱਪ ਸਾਡੀ ਝੋਲੀ ਪਿਆ ਭਾਰਤ ਦੀ ਟੀਮ ਦੇ। ਤੇ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ। ਤੇ ਉਸ ਤੋਂ ਬਾਅਦ ਇੱਕ ਮਹੱਤਵਪੂਰਨ ਜੋ ਇਸ ਮੈਚ ਦਾ ਪੜਾਅ ਰਿਹਾ, ਜੋ ਡੇਵਿਡ ਮਿਲਰ ਨੇ ਸ਼ਾਟ ਮਾਰਿਆ ਸੀ ਤੇ ਉਸ ਤੇ ਸੂਰਿਆ ਕੁਮਾਰ ਯਾਦਵ ਨੇ ਬਾਉਂਡਰੀ ਤੋਂ ਬਾਹਰ ਕੈਚ ਕਰਕੇ ਹਵਾ ਦੇ ਵਿੱਚ ਹੁੰਦੇ ਹੁੰਦੇ ਬਾਲ ਨੂੰ ਗਰਾਊਂਡ ਦੇ ਅੰਦਰ ਵੱਲ ਥਰੋ ਕੀਤਾ, ਫਿਰ ਗਰਾਊਂਡ ਦੇ ਅੰਦਰ ਜਾ ਕੇ ਉਸ ਬਾਲ ਨੂੰ ਕੈਚ ਕੀਤਾ। ਉਹ ਮਹੱਤਵਪੂਰਨ ਹਿੱਸਾ ਸੀ ਵਰਲਡ ਕੱਪ ਦਾ, ਜਿਸ ਜਿਸ ਵਿਕਟ ਕਾਰਨ ਡੇਵਿਡ ਮਿਲਰ ਦੀ ਡੇਵਿਡ ਮਿਲਰ ਆਊਟ ਹੁੰਦਾ ਤੇ ਉਹ ਵਰਲਡ ਕੱਪ ਇੰਡੀਆ ਦੀ ਝੋਲੀ ਪਾ ਜਾਂਦਾ। ਤੇ ਇਹ ਤੀਹ ਗੇਂਦਾਂ ਬਹੁਤ ਅਹਿਮ ਸੀ, ਜਿਨ੍ਹਾਂ ਨੇ ਸਾਡੇ ਪੰਜਾਬ ਪੰਜਾਬ ਦੇ ਪੁੱਤ ਦਾ ਨਾਂ ਚਮਕਾਇਆ ਤੇ ਇੰਡੀਆ ਦੀ ਟੀਮ ਨੂੰ ਇੱਕ ਅਜਿਹੀ ਟੀਮ ਬਣਾਇਆ ਕਿ ਹਰ ਪਰਿਸਥਿਤੀ ਵਿੱਚ ਤੁਸੀਂ ਲੜ ਸਕਦੇ ਹੋ ਅਗਰ ਤੁਹਾਡੇ ਵਿੱਚ ਹੁਨਰ ਹੈਗਾ। ਜਦੋਂ ਇਹੋ ਜਿਹੇ ਮੈਚ ਫਸ ਜਾਂਦੇ ਨੇ ਨਾ, ਇੱਥੇ ਪਰਿਸਥਿਤੀਆਂ ਆ ਜਾਂਦੀਆਂ ਨੇ, ਤਾਂ ਫਿਰ ਉੱਥੇ ਉਹੀ ਟੀਮ ਜਿੱਤਦੀ ਆ ਜੋ ਕੁਸ਼ਲ ਆ, ਜੋ ਪੂਰੀ ਨਿਪੁੰਨ ਆਪਣੀ ਖੇਡ ਵਿੱਚ, ਉਹੀ ਟੀਮ ਇੱਥੇ ਜਾ ਕੇ ਫਿਰ ਖੜਦੀ ਆ। ਸੋ ਵੀਡੀਓ ਦੇਖੋ, ਆਹ ਕੈਚ ਨੇ ਪੂਰਾ ਮੈਚ ਦਾ ਪਲਟਾ ਧਰਤਾ ਤੇ ਵਰਲਡ ਕੱਪ ਇੰਡੀਆ ਦੀ ਝੋਲੀ ਪਾਤਾ। ਉਸ ਤੋਂ ਬਾਅਦ ਫਿਰ ਜਿਵੇਂ ਗੇਂਦਬਾਜ਼ੀ ਕਰਦਾ ਪਾਂਡਿਆ, ਅਕਾ ਅਰਸ਼ਦੀਪ ਸਿੰਘ ਤੇ ਜਸਪ੍ਰੀਤ ਬੁਮਰਾਹ, ਇਹਨਾਂ ਨੇ ਮੈਚ ਕੱਢ ਕੇ ਲਿਆਂਦਾ ਤੇ ਇੰਡੀਆ ਦੀ ਝੋਲੀ ਪਾਇਆ, ਜਿਸ ਕਰਕੇ ਇੰਡੀਆ ਵਰਲਡ ਕੱਪ ਜਿੱਤਿਆ। ਤੇ ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਨੇ ਟੀ ਟਵੰਟੀ ਚੋਂ ਅਲਵਿਦਾ ਆਖਿਆ ਇਸ ਮੈਚ ਦੇ ਨਾਲ ਹੀ, ਤੇ ਹੁਣ ਉਹ ਟੀ ਟਵੰਟੀ ਦੇ ਵਿੱਚ ਨਜ਼ਰ ਨਹੀਂ ਆਉਣਗੇ। ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਟੀ ਟਵੰਟੀ ਤੋਂ ਸੰਨਿਆਸ ਲੈ ਚੁੱਕੇ ਨੇ ਤੇ ਹੁਣ ਉਹ ਵਨ ਡੇ ਮੈਚ ਹੀ ਖੇਡਣਗੇ। ਸੋ ਵੀਡੀਓ ਵਧੀਆ ਲੱਗਦੀ ਹੈ, ਪਿਆਰ ਜ਼ਰੂਰ ਦਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।